ਆਤਮਾ ਸੀ, ਮੈਨੂੰ ਜਲੀਲ ਕਰ ਰਹੀ ਸੀ ਉਹ ਵੀ ਦੇਖੋ ਇੰਨੀਆਂ ਮੇਰੀਆਂ ਮਾਵਾਂ, ਇੰਨੀਆਂ ਭੈਣਾਂ ਦੁਖੀ ਆ। ਕੋਈ ਸੰਗੋਵਾਲ ਤੋਂ ਆਈ ਹੈ, ਕੋਈ ਨੂਰਮਹਿਲ ਏਰੀਏ ਦੇ ਵਿੱਚੋਂ ਆਈ ਹੈ ਇਹ, ਠੀਕ ਨਹੀਂ, ਨਰੇਗਾ ਵਾਲੀਆਂ ਇਹ ਬੀਬੀਆਂ। ਦੇਖੋ, ਇਹਨਾਂ ਲਈ ਕੋਈ ਪਾਣੀ ਦੀ ਸਹੂਲਤ ਨਹੀਂ ਹੈਗੀ। ਬੰਨ੍ਹ ਦੇ ਉੱਪਰ ਆਈਆਂ ਦੂਰ ਦੂਰ, ਮੋਟਰਾਂ ਤੇ ਕੋਈ ਪਾਣੀ ਨਹੀਂ ਚੱਲ ਰਿਹਾ, ਮੋਟਰ ਨਹੀਂ ਕੋਈ ਚੱਲ ਰਹੀ।
ਐਮਐਲਏ ਦਾ ਪਿੰਡ ਸਾਡਾ। ਕੋਈ ਸਾਨੂੰ ਸਹੂਲਤ ਨਹੀਂ ਕੋਈ ਮਿਲਦੀ ਕਿਸੇ ਤਰ੍ਹਾਂ ਦੀ। ਗਰੀਬ ਲੋਕ, ਬਿਲਕੁਲ ਗਰੀਬ, ਕੋਈ ਚੀਜ਼ ਨਹੀਂ ਮਿਲਦੀ, ਘਰੋਂ ਵੀ ਨਹੀਂ ਕੁਛ ਮਿਲਦਾ ਸਾਨੂੰ। ਸਾਡਾ ਪਿੰਡ ਭੁੱਲਰ ਵਾ, ਨਾਲ ਦੀ ਲੇਬਰ ਸਾਡੀ ਸੰਗੋਵਾਲ ਵਾ।
ਸਾਨੂੰ ਕੋਈ ਸਹੂਲਤ ਨਹੀਂ, ਸਾਨੂੰ ਕੰਮ ਚਾਹੀਦਾ।
ਦਿਹਾੜੀ ਕਿੰਨੀ ਦਿੰਦੇ ਆ?
ਦਿਹਾੜੀ 346 ਰੁਪਈਏ। ਸਾਡੀ ਦਿਹਾੜੀ ਵਧਣੀ ਚਾਹੀਦੀ, ਰੋਜ਼ ਦਾ ਰੁਜ਼ਗਾਰ ਹੋਣਾ ਚਾਹੀਦਾ ਸਾਡਾ।
ਨਿਊਜ਼ ਚੈਨਲ ਦੇਖ ਰਹੇ ਹੋ ਤੁਸੀਂ। ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਮੀਓਵਾਲ ਦੇ ਵਿੱਚ, ਜਿੱਥੇ ਕਿ ਸਰਕਾਰ ਵੱਲੋਂ ਕੰਮ ਕਰਵਾਇਆ ਜਾ ਰਿਹਾ ਹੈ, ਬੰਨ੍ਹ ਨੂੰ ਪੱਕਾ ਕਰਵਾਇਆ ਜਾ ਰਿਹਾ ਹੈ। ਆ ਸਾਡੇ ਨਾਲ ਭਾਜੀ ਖੜੇ ਇਸ ਸਮੇਂ। ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਭਾਈ ਸੰਦੀਪ ਕੁਮਾਰ ਹੈ ਜੀ।
ਹਾਂਜੀ ਸੰਦੀਪ ਕੁਮਾਰ ਜੀ, ਇਹ ਕਿਹਦੇ ਵੱਲੋਂ ਇਹ ਕੰਮ ਕਰਵਾਇਆ ਜਾ ਰਿਹਾ?
ਇਹ ਸਰਕਾਰ ਵੱਲੋਂ ਜੀ, ਨਰੇਗਾ ਦਾ ਕੰਮ ਚੱਲਦਾ ਜੀ। ਹਾਂਜੀ। ਵੀ ਪਾਣੀ ਜਿੱਦਾਂ ਆਉਂਦਾ ਆ ਵੀ ਨਾਲ ਨਾਲ ਪਿੰਡਾਂ ਨੂੰ, ਘਰਾਂ ਨੂੰ ਪਰੇਸ਼ਾਨੀ ਬਹੁਤ ਹੁੰਦੀ ਆ। ਤੇ ਇਸ ਕਰਕੇ ਆਹ ਜਿਹੜੀ ਸਰਕਾਰ ਨੇ ਲੇਬਰ ਚਲਾਇਆ ਨਰੇਗਾ ਦਾ ਕੰਮ ਜਿਹੜਾ, ਵੀ ਜਿਹੜੇ ਨਾਲ ਨਾਲ ਘਰ ਬੈਠੇ ਉਹਨਾਂ ਨੂੰ ਤੰਗੀ ਨਾ ਆਵੇ, ਇਸ ਕਰਕੇ ਮਿੱਟੀ ਦੇ ਬੋਰੇ ਭਰ ਕੇ ਜੀ, ਜਿੱਥੋਂ ਦੀਂਹਦਾ ਵੀ ਬੰਨ੍ਹ ਤੇ ਪਾਣੀ ਚੜ੍ਹਦਾ ਆ, ਉੱਥੇ ਅਸੀਂ ਬੋਰੇ ਲਾਉਂਦੇ ਆ ਜੀ।
ਠੀਕ ਹੈ, ਕਿੰਨੇ ਬੋਰੇ ਭਰੇ ਗਏ ਇਸ ਸਮੇਂ?
ਇਸ ਸਮੇਂ ਤਾਂ ਜੀ 2000 ਬੋਰਾ ਭਰਿਆ, 10,000 ਬੋਰਾ ਭਰਨਾ ਜੀ ਸ਼ਾਮ ਤੱਕ ਅਸੀਂ।
ਠੀਕ ਹੈ।
10,000 ਬੋਰਾ ਭਰ ਕੇ ਇੱਥੇ ਸਟਾਕ ਕਰ ਲੈਣਾ ਜੀ। ਜਿੱਥੋਂ ਸਾਨੂੰ ਖਬਰ ਆਈ ਆ ਵੀ ਫਿਲੌਰ ਤੋਂ ਲੈ ਕੇ ਬੁਰਜ ਤੱਕ, ਉੱਥੇ ਟਰਾਲੀ 'ਚ ਬੋਰੇ ਪਹੁੰਚਾਉਂਦੇ ਆ ਜੀ ਤੇ ਉੱਥੇ ਨਾਲ ਬੰਦ ਕਰਦੇ ਆ ਜੀ ਉਹਨੂੰ, ਬੰਨ੍ਹ ਨੂੰ।
ਮਤਲਬ ਪਹਿਲਾਂ ਹੀ ਤਿਆਰੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ, ਅਸੀਂ ਤਾਂ ਪਹਿਲਾਂ ਹੀ ਤਿਆਰੀ ਕਰਕੇ ਰੱਖਦੇ ਹਾਂ ਜੀ। ਹਾਂਜੀ।
ਠੀਕ ਹੈ ਜੀ। ਕੀ ਨਾਮ ਜੀ ਆਪਣਾ?
ਸੁਰਿੰਦਰ ਕੌਰ।
ਹਾਂਜੀ ਸੁਰਿੰਦਰ ਕੌਰ ਜੀ।
ਹਾਂਜੀ।
ਇਹ ਸਰਕਾਰ ਵੱਲੋਂ ਕੰਮ ਕਰਵਾਇਆ ਜਾ ਰਿਹਾ, ਕਿੱਦਾਂ ਮਹਿਸੂਸ ਕਰਦੇ?
ਠੀਕ ਆ।
ਬੰਨ੍ਹ ਨੂੰ ਪਹਿਲਾਂ ਹੀ ਮਤਲਬ ਪੱਕਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਆਪਣੇ ਵੱਲੋਂ।
ਹਾਂਜੀ, ਪੱਕਾ ਕਰਨ ਦੀ ਤਿਆਰੀ ਕਰ ਰਹੇ ਆ। ਹਾਂਜੀ, ਬੋਰੇ ਭਰੇ ਜਾ ਰਹੇ ਆ।
ਜਿਹੜਾ ਕਿ ਕਿਸੇ ਨੂੰ ਨੁਕਸਾਨ ਨਾ ਕਰਨਾ ਪਵੇ।
ਨੁਕਸਾਨ ਨਾ ਕਿਸੇ ਨੂੰ ਹੋਵੇ, ਪਹਿਲਾਂ ਹੀ ਤਿਆਰੀ ਹੋ ਰਹੀ ਹੈ। ਹਾਂਜੀ, ਪਾਣੀ ਦੀ। ਠੀਕ ਹੈ।
ਤੇ ਇੱਥੇ ਬਾਕੀ ਖਾਣ ਪੀਣ ਦਾ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ? ਪਾਣੀ ਪੂਣੀ ਪੀਣ ਦੀ?
ਪਾਣੀ ਦੀ ਬਹੁਤ ਪਰੇਸ਼ਾਨੀ ਆ ਰਹੀ ਹੈ, ਪਾਣੀ ਨਹੀਂ ਸਾਨੂੰ ਇੱਥੇ ਮਿਲਦਾ ਬੰਨ੍ਹ ਤੇ।
ਅੱਛਾ ਜੀ।
ਹਾਂਜੀ, ਕੋਈ ਪਾਣੀ ਨਹੀਂ ਪਹੁੰਚਾ ਰਿਹਾ ਸਾਡੇ ਕੋਲ, ਕੋਈ ਪੁੱਛਦਾ ਨਹੀਂ ਆ ਕੇ ਪਿੰਡ ਦਾ। ਖਾਣ ਪੀਣ ਨੂੰ ਅਸੀਂ ਆਪਣੀ ਰੋਟੀ ਲੈ ਕੇ ਆਈ ਦੀ ਆ।
ਅੱਛਾ ਜੀ।
ਹਾਂਜੀ। ਸਰਕਾਰ ਵੱਲੋਂ ਕੁਛ ਨਹੀਂ ਹੈਗਾ, ਕੋਈ ਸਹੂਲਤ ਨਹੀਂ ਹੈਗੀ ਸਰਕਾਰ ਵੱਲੋਂ ਸਾਨੂੰ।
ਖਾਣ ਪੀਣ ਦੀ ਕੋਈ, ਪਾਣੀ ਦੀ ਕੋਈ ਤੁਹਾਨੂੰ?
ਕੋਈ ਨਹੀਂ ਹੈਗਾ। ਬਰਸਾਤ ਪੈਂਦੀ, ਮੀਂਹ ਪੈਂਦਾ, ਅਸੀਂ ਇੱਦਾਂ ਭਿੱਜਦੇ ਆ, ਕੋਈ ਬਰਸਾਤੀ ਨਹੀਂ, ਕੋਈ ਕੁਛ ਨਹੀਂ ਹੈਗਾ। ਹਾਂਜੀ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਦਾ ਜਿਹੜਾ ਨਾਅਰਾ ਹੈ, ਇਹੋ ਜਿਹਾ ਇੱਕ ਭਾਰਤ ਨੂੰ ਇੱਕ ਹੋਣ ਦਾ, ਭਾਈਚਾਰੇ ਨੂੰ ਇੱਕ ਹੋਣ ਦਾ, ਦੇਸ਼ ਨੂੰ ਇੱਕ ਹੋਣ ਦਾ ਸੰਦੇਸ਼ ਹੈ ਜੀ। ਜਦ ਮੈਂ ਇੱਥੇ ਆਣ ਕੇ ਦੇਖਿਆ, ਕੋਈ ਸੰਦੇਸ਼ ਇੱਕ ਹੋਣ ਦੀ ਤਾਂ ਇੱਦਾਂ ਦੀ ਕੋਈ ਮੈਨੂੰ ਗੱਲ ਹੀ ਨਹੀਂ ਦਿਸੀ। ਜਦ ਅਸੀਂ ਬਾਇਟ ਉੱਧਰਲੀ ਅਸੀਂ ਪਾਣੀ ਦਾ ਵੇਰਵਾ ਲੈ ਕੇ ਨਾ ਬੀਬੀਆਂ ਦੇ ਕੋਲ ਜਦ ਗਏ, ਤੇ ਇਹੋ ਜਿਹੇ ਮੇਰੇ ਅੱਖਾਂ ਦੇ ਵਿੱਚੋਂ ਮੇਰੇ ਅੰਦਰ ਦੀ ਮੇਰੇ ਅੰਦਰ ਦਾ ਜਲੀਲ, ਅੰਦਰ ਦਾ ਮੇਰਾ ਜਿਸਮ ਸੀ, ਜੋ ਮੇਰੀ ਆਤਮਾ ਸੀ, ਮੈਨੂੰ ਜਲੀਲ ਕਰ ਰਹੀ ਸੀ ਉਹ। ਵੀ ਦੇਖੋ, ਇੰਨੀਆਂ ਮੇਰੀਆਂ ਮਾਵਾਂ, ਇੰਨੀਆਂ ਭੈਣਾਂ ਦੁਖੀ ਆ। ਕੋਈ ਸੰਗੋਵਾਲ ਤੋਂ ਆਈ ਹੈ, ਕੋਈ ਨੂਰਮਹਿਲ ਏਰੀਏ ਦੇ ਵਿੱਚੋਂ ਆਈ ਹੈ ਇਹ, ਠੀਕ ਨਹੀਂ, ਨਰੇਗਾ ਵਾਲੀਆਂ ਇਹ ਬੀਬੀਆਂ। ਦੇਖੋ, ਇਹਨਾਂ ਲਈ ਕੋਈ ਪਾਣੀ ਦੀ ਸਹੂਲਤ ਨਹੀਂ ਹੈਗੀ। ਬੰਨ੍ਹ ਦੇ ਉੱਪਰ ਆਈਆਂ ਦੂਰ ਦੂਰ, ਮੋਟਰਾਂ ਤੇ ਕੋਈ ਪਾਣੀ ਨਹੀਂ ਚੱਲ ਰਿਹਾ, ਮੋਟਰ ਨਹੀਂ ਕੋਈ ਚੱਲ ਰਹੀ। ਗੰਦਾ ਪਾਣੀ ਪੀਣ ਲਈ ਮਜਬੂਰ ਕੀਤਾ ਜਾ ਰਿਹਾ ਇਹਨਾਂ ਨੂੰ, ਠੀਕ ਨਹੀਂ। ਕੋਈ ਇਹਨਾਂ ਵਾਸਤੇ ਕੋਈ ਪਾਣੀ ਦੀ ਸਹੂਲਤ ਨਹੀਂ, ਕੋਈ ਇਹਨਾਂ ਵਾਸਤੇ ਰੋਟੀ ਦੀ ਸਹੂਲਤ ਨਹੀਂ, ਕੋਈ ਵੀ ਖਾਣੇ ਦੀ ਕੋਈ ਸਹੂਲਤ ਨਹੀਂ। ਕੋਈ ਵੀ ਇਹਨਾਂ ਵਾਸਤੇ ਜੋ ਵੀ ਤਰਪਾਲ ਤਰਪੂਲ ਜਾਂ ਕੋਈ ਤੰਬੂ ਤੁੰਬੂ ਲਾ ਕੇ ਦਿੱਤਾ ਜਾਵੇ ਇਹਨਾਂ ਨੂੰ। ਕੋਈ ਇਹੋ ਜਿਹੀ ਇਹਨਾਂ ਨੂੰ ਸਹੂਲਤ ਨਹੀਂ ਦਿੱਤੀ ਗਈ, ਬੀਬੀਆਂ ਨੇ ਆਪ ਮੂੰਹੋਂ ਕੀਤਾ। ਇੱਕ ਦੇਖੋ ਹੁਣ 300 ਕੁਛ ਰੁਪਈਏ ਨੇ ਦਿਹਾੜੀ ਆ, ਵੀ ਉੱਤੋਂ ਕਿਰਾਇਆ ਲਾ ਕੇ ਨੇ 50-100 ਰੁਪਈਆ ਕਿਰਾਇਆ ਲਾਉਂਦੀਆਂ, ਫੇਰ ਚਾਹ ਪਾਣੀ ਬਣਾ ਕੇ ਪੀਂਦੀਆਂ, ਉਹ 100-150 ਰੁਪਈਆ ਪੱਲੇ ਪੈਂਦਾ। 100-150 ਰੁਪਈਆ ਤੇ ਅਸੀਂ ਬੀਬੀਆਂ ਨੂੰ ਦੇ ਦੇਵਾਂਗੇ। ਕੀ ਆ, ਸਾਡੇ NRI ਵੀਰ ਮਰ ਗਏ, ਸਾਡੇ ਹਿੰਦੁਸਤਾਨ ਦੇ ਇਨਸਾਨ ਮਰ ਗਏ ਜਾਂ ਪੰਜਾਬ ਦੇ ਮਰ ਗਏ, ਇੰਨਾ ਕੁ ਅਸੀਂ ਘਰ ਬੈਠਿਆਂ ਨੂੰ ਦੇ ਸਕਦੇ। ਸਾਨੂੰ ਨਹੀਂ ਤੁਹਾਡੀ ਇਹ ਨੌਕਰੀਆਂ ਦੀ ਲੋੜ ਜਿਹੜੇ ਤੁਸੀਂ ਨਰੇਗਾ ਦੇ ਵਿੱਚ ਲਾਈਆਂ, ਇਹਨਾਂ ਦਾ ਲਹੂ ਪੀ ਰਹੇ ਆ। ਕਿਉਂ ਜੀ, ਇਹਨਾਂ ਦੇ ਪਾਣੀ ਦੀ ਸਹੂਲਤ ਇਹਨਾਂ ਨੂੰ ਦਿਓ ਯਾਰ, ਇਹਨਾਂ ਨੂੰ ਦਵਾਈ ਦੀ ਸਹੂਲਤ ਇਹਨਾਂ ਨੂੰ ਦਿੱਤੀ ਜਾਵੇ, ਇਹਨਾਂ ਦੇ ਖਾਣਾ ਪੀਣਾ ਇਹਨਾਂ ਦਾ ਕੀਤਾ ਜਾਵੇ, ਇਹਨਾਂ ਦੇ ਇਸ ਲਈ ਸਾਰਾ ਕੁਝ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ। ਇਹ ਜੇ ਨਰੇਗਾ ਵਾਲੀਆਂ ਬੀਬੀਆਂ, ਇਹ ਸਾਨੂੰ ਸਾਰਾ ਕੁਝ, ਜੇ ਇਹਨਾਂ ਤੋਂ ਅਸੀਂ ਕੰਮ ਲੈਂਦੇ ਹਾਂ, ਇਹਨਾਂ ਸਹੂਲਤਾਂ ਦੇਣ ਵੀ ਸਰਕਾਰਾਂ ਦਾ ਕੰਮ ਬਣਦਾ ਆ।
ਜੇ ਦੇਖਿਆ ਜਾਵੇ ਤਾਂ ਇੱਥੇ ਮਤਲਬ ਮੌਕੇ ਤੇ ਡਾਕਟਰ ਵੀ ਚਾਹੀਦਾ ਆ ਇੱਕ ਹਿਸਾਬ ਨਾਲ। ਜਿਸ ਤਰ੍ਹਾਂ ਹੁਣ ਸਿਆਣੀਆਂ ਬੀਬੀਆਂ ਆ, ਸਿਆਣੀਆਂ ਬੀਬੀਆਂ ਨੂੰ ਹੁਣ ਪਤਾ ਨਹੀਂ ਕਿਹੜੇ ਵੇਲੇ ਕਿਸੇ ਦਾ BP ਵੱਧ ਜਾਵੇ ਜਾਂ ਕੁਛ ਹੋਰ ਹੋ ਜਾਵੇ, ਹਨਾ, ਕੋਈ ਪਤਾ ਨਹੀਂ ਹੁੰਦਾ ਮੌਕੇ ਦਾ।
ਨਹੀਂ, ਜ਼ਰੂਰ ਹੈਗਾ, ਜੇ ਤਾਂ ਬੰਨ੍ਹ ਦੇ ਉੱਪਰ ਲੱਗੀਆਂ, ਪਾਣੀ ਦੇਖ ਕੇ ਚੱਕਰ ਵੀ ਆ ਸਕਦਾ ਆ, ਕੋਈ ਪੱਥਰ ਪੁੱਥਰ ਲਾ ਕੇ ਡਿੱਗ ਵੀ ਸਕਦੀ ਆ, ਕੋਈ ਵਜਨ ਜਾਂ ਬੋਰਾ ਚੁੱਕਦੇ ਆ, ਬੋਰੇ ਦੇ ਉੱਪਰ ਵੀ ਕੋਈ ਨਾ ਕੋਈ ਕਿਤੇ ਦਰਦ ਆ ਸਕਦੀ, ਕੋਈ ਨਾ ਕੋਈ ਡਾਕਟਰ ਦੀ ਸਹੂਲਤ ਜ਼ਰੂਰ ਚਾਹੀਦੀ ਇੱਥੇ। ਜ਼ਰੂਰੀ ਮੈਡੀਸਨ ਦਾ ਕੋਲ ਇਹਨਾਂ ਦੇ ਚਾਹੀਦਾ, ਜਦ ਵੀ ਜਾਂਦੀਆਂ ਉਸੇ ਵੇਲੇ ਨਾਲ ਚਾਹੀਦਾ, ਮੈਡੀਸਨ ਇਹਨਾਂ ਦੇ ਨਾਲ ਚਾਹੀਦਾ ਉਸ ਵੇਲੇ। ਪਾਣੀ, ਫਿਲਟਰ ਪਾਣੀ ਇਹਨਾਂ ਨੂੰ ਚਾਹੀਦਾ ਆ, ਸ਼ੁੱਧ ਖਾਣਾ ਇਹਨਾਂ ਨੂੰ ਚਾਹੀਦਾ ਜੋ ਦਿੱਤਾ ਜਾਵੇ, ਇਹਨਾਂ ਦੀ ਨਰੇਗਾ ਦਿਹਾੜੀ ਵਧਾਈ ਜਾਵੇ ਇਹਨਾਂ ਦੀ, ਇਹ ਜ਼ਰੂਰੀ ਆ ਇਹ ਸਾਨੂੰ।
ਦਿਹਾੜੀ ਅੰਦਾਜ਼ਾ ਕਿੰਨੀ ਕੁ ਚਾਹੀਦੀ ਆਪਾਂ ਨੂੰ?
ਦਿਹਾੜੀ 500 ਰੁਪਏ ਚਾਹੀਦੇ ਨੇ। ਬੰਦਿਆਂ ਨਾਲ ਕਿਹੜਾ ਘੱਟ ਕੰਮ ਕਰਦੀਆਂ, ਬੰਦਿਆਂ ਨਾਲੋਂ ਵੱਧ ਕੰਮ ਕਰਦੀਆਂ। ਇੰਨੇ ਤਾਂ ਬੰਦਾ ਨਹੀਂ ਕੰਮ ਕਰਦਾ ਜਿੰਨਾ ਇਹ ਕੰਮ ਕਰਦੀਆਂ ਬੀਬੀਆਂ। 500 ਰੁਪਏ ਦਿਹਾੜੀ ਇਹਨਾਂ ਨੂੰ ਚਾਹੀਦੀ ਹੈ ਸਰਕਾਰ ਵੱਲੋਂ।
ਉਹ ਸਰਕਾਰੀ ਕਰਕੇ ਜੀ ਇੱਕ ਹਿਸਾਬ ਨਾਲ ਇਹ 346 ਰੁਪਏ ਦਿਹਾੜੀ ਦਿੱਤੀ ਜਾ ਰਹੀ ਆ।
346 ਰੁਪਏ ਤਾਂ ਕੁਛ ਨਹੀਂ, 300, ਮੈਂ 400 ਰੁਪਏ ਮੈਂ ਤੁਰਿਆ ਫਿਰਦਾ ਵਿਹਲਾ ਖਾ ਜਾਂਦਾ ਹੈਂ। ਕਈ ਵੀਰ ਕੋਈ ਮੈਨੂੰ ਠੰਡਾ ਦੇ ਜਾਂਦਾ, ਕੋਈ ਕੁਛ ਦੇ ਜਾਂਦਾ, ਮੈਂ ਕੰਮ ਕਰਦਾ ਕੌਣ। 400 ਰੁਪਏ ਉੱਦਾਂ ਖਾਈਦਾ ਖਾਣਾ, ਜਾਂ ਘਰ ਨੂੰ ਕੋਈ ਨਿਆਣਿਆਂ ਨੇ ਕੋਈ ਚੀਜ਼ ਮੰਗਾ ਲਈ, 100-150 ਰੁਪਏ ਉੱਦਾਂ ਗਿਆ ਬੱਚਿਆਂ ਲਈ। ਠੀਕ ਨਹੀਂ, ਕੋਈ ਦਵਾਈ ਦਾਰੂ ਇਹ ਸਾਰੇ ਕੁਛ ਵੀ ਨਹੀਂ, ਇਹਦਾ ਕੋਈ ਹੈਗਾ, ਨਾਰਮਲ ਗੱਲਾਂ ਹੈ। 500 ਰੁਪਏ ਪੂਰੀ ਦਿਹਾੜੀ ਚਾਹੀਦੀ ਆ ਤੇ ਇਹਨਾਂ ਦੇ ਖਾਣਾ ਪੀਣਾ, ਡਾਕਟਰੀ ਮੈਡੀਸਨ, ਪਾਣੀ ਦੇ ਪੂਰੀ ਸਹੂਲਤ ਇਹਨਾਂ ਦੀ ਚਾਹੀਦੀ ਆ ਸਰਕਾਰ ਨੂੰ।
ਉੱਦਾਂ ਜੀ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਨਰੇਗਾ ਵਾਸਤੇ ਜਿਹੜੀਆਂ ਬੀਬੀਆਂ ਲਗਾਈਆਂ ਗਈਆਂ, ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਆ, ਕਿੱਦਾਂ ਦੇਖਦੇ ਇਹਨੂੰ?
ਉਹ ਨਹੀਂ, ਪਹਿਲੀ ਗੱਲ ਤਾਂ ਜਿਹੜੀਆਂ ਬੀਬੀਆਂ ਇਹਨਾਂ ਨੇ ਬੰਨ੍ਹ ਦੇ ਉੱਤੇ ਲਾਈਆਂ, ਮਾੜਾ ਕੰਮ ਆ ਸਰਕਾਰ ਲਈ। ਮੈਂ ਨਹੀਂ ਚਾਹੁੰਦਾ ਸਾਡੀਆਂ ਧੀਆਂ ਸਾਡੀਆਂ ਧੀਆਂ ਭੈਣਾਂ ਨੂੰ ਰੋਡ ਦੇ ਉੱਪਰ ਜਲੀਲ ਕੀਤਾ ਜਾ ਰਿਹਾ ਇਹ।
ਬੰਦਿਆਂ ਦਾ ਹੈ ਨਾ।
ਠੀਕ ਨਹੀਂ? ਦੇਖੋ, ਬੰਨ੍ਹ ਦੇ ਉੱਪਰ ਲਾ ਰਿਹਾ, ਸਾਡੇ ਪੰਜਾਬ ਦੇ ਬੰਦੇ ਕਿੱਥੇ ਗਏ? ਸਰਕਾਰ ਨੌਕਰੀਆਂ ਨਹੀਂ ਦੇ ਰਹੀ। ਬੀਕਾਮ ਕੀਤੇ, ਵੱਡੀਆਂ ਵੱਡੀਆਂ ਡਿਗਰੀਆਂ ਕੀਤੀਆਂ ਹੋਈਆਂ, ਸਾਰੇ ਉੱਦੇ ਘੁੰਮ ਰਹੇ, ਵਿਹਲੇ ਘੁੰਮ ਰਹੇ ਆ। ਉਧਰ ਨੇ ਧਿਆਨ ਨਹੀਂ, ਨਰੇਗਾ ਵਾਲੀਆਂ ਚੁੱਕ ਕੇ ਉੱਥੇ ਲਾਏ ਤੇ ਪਿੰਡ ਵਾਸੀ ਲਈ ਰੱਖਿਆ ਜੀ, ਪਿੰਡ ਦੀ ਸਹੂਲਤ ਰੱਖਿਆ ਜੀ, ਮਾੜਾ ਮੋਟਾ ਕੋਈ ਛੱਪੜ ਛੁੱਪੜ ਹੋ ਜਾਵੇ ਜਾਂ ਉੱਦਾਂ ਮਾੜਾ ਮੋਟਾ ਕੋਈ ਸਫਾਈ ਦਾ ਹੋ ਜਾਵੇ ਜਾਂ ਕੋਈ ਫੁੱਲ ਬੂਟੇ ਲਾਏ ਜਾਣ, ਇਸ ਲਈ ਨਰੇਗਾ ਵਾਲੀਆਂ ਰੱਖੀਆਂ ਗਈਆਂ। ਇਹ ਬੰਨਾਂ ਦੇ ਉੱਪਰ ਧੱਕੇ ਖਾਣ ਲਈ ਥੋੜ੍ਹਾ ਨਰੇਗਾ ਭਰਤੀ ਕੀਤੀ ਗਈ ਸੀ।